ਲੰਗੜਾ ਕਿਵੇਂ ਲੱਗਾ ਆ ਦਾੜ੍ਹੀ ਕਾਲੀ ਕਰਨ, ਜਿਵੇਂ ਨੰਦਾਂ ਤੇ ਬੈਠਣਾ ਹੁੰਦਾ, ਘੱਗਰੀ ਦਾ ਭੁੱਖਾ।
ਆ ਪਰਾਂ ਮਰ ਲਾ ਮੇਰੇ ਸਾਲੇ ਦੀ, ਉੱਤੇ ਸਿੱਟੀ ਜਾਂਦੇ ਰੇਤਾ।
ਨਾ ਤੂੰ ਦਾੜ੍ਹੀ ਕਾਲੀ ਕਰਨ ਲੱਗਾ ਹੋਇਆ ਹੈ? ਕੀ ਗੱਲ, ਨੰਦਾਂ ਤੇ ਬੈਠਣਾ ਤੂੰ? ਕਿੱਥੇ ਜਾਣਾ?
ਕਿਤੇ ਨਹੀਂ ਜਾਣਾ, ਇੱਥੇ ਰਿਸ਼ਤਾ ਕਰਾਇਆ, ਉਹ ਦੇਖਣ ਵਾਲੇ ਆਉਣਗੇ ਕੁੜੀ ਨੂੰ।
ਨਾ ਰਿਸ਼ਤਾ ਕਰਾਇਆ, ਕੁੜੀ ਕਿਸੇ ਦੀ, ਮੁੰਡਾ ਕਿਸੇ ਦਾ, ਦੇਖਣਾ ਉਹਨੇ ਆਪਣੇ ਆਪ ਨੂੰ ਦੋਹਾਂ ਨੂੰ, ਤਾਂ ਤੈਨੂੰ ਕਿਸੇ ਨੇ ਉੱਥੇ ਦੇਖਣਾ? ਤੂੰ ਕਾਹਨੂੰ ਦਾੜ੍ਹੀ ਕਾਲੀ ਕਰੀ ਜਾਂਦਾ? ਨਾ ਮੇਰੀ ਗੱਲ ਸੁਣ, ਤੈਨੂੰ ਜਵਾਨੀ ਚੜ੍ਹਦੀ ਆ ਕਿ ਉਤਰਦੀ ਆ?
ਉਹ ਫੇਰ ਕੀ ਹੁੰਦਾ ਜੇ ਦਾੜ੍ਹੀ ਕਾਲੀ ਹੋ ਜੂਗੀ ਯਾਰ, ਭੈੜਾ ਲੱਗਦਾ ਧੌਲੇ ਆਏ ਹੋਏ।
ਆ ਪਤਾ ਮੈਨੂੰ, ਪਤਾ ਮੈਨੂੰ ਕਿਉਂ ਧੌਲੇ ਲੁਕਾਉਂਦਾ ਫਿਰਦਾ। ਉਮਰ ਲੁਕਾਉਣੀ ਉੱਥੇ, ਕੋਈ ਹੋਰ ਪਸੰਦ ਕਰਨੀ ਹੋਣੀ ਐ। ਹਾਂ, ਦੱਸਣਾ ਹੋਣਾ ਵੀ ਮੈਂ ਰੰਡਾ, ਮੇਰੀ ਤੀਵੀਂ ਮਰੀ ਹੋਈ ਐ, ਮੈਂ ਕੱਲਾ ਰਹਿਣਾ, ਫਸਾਉਣੀ ਹੋਣੀ ਹੋਰ ਕੋਈ।
ਮਰੀ ਜਾ, ਮਰੀ ਜਾ ਚਾਵਲਾ ਮੇਰੇ ਸਾਲੇ ਦੀ ਕਤੀੜ।
ਮੇਰਾ ਨਿਰਾਲਾ ਬਾਬਾ ਪਤਾ ਕੀ ਕਹਿੰਦਾ ਹੁੰਦਾ ਸੀ? ਇਸ਼ਕ ਮੁਸ਼ਕ ਧੌਲੇ ਲੁਕਾਇਆ ਨਹੀਂ ਲੁਕਦੇ, ਜਿੰਨੇ ਮਰਜ਼ੀ ਲੁਕੋਈ ਚੱਲ। ਹਾਂ।
ਤੁਹਾਡੇ ਚੌੜੀ ਤਾਂ ਲੁਕਦੀ ਆ ਨਾ, ਹੈ? ਉਹਨੂੰ ਸ਼ਰਮ ਨਹੀਂ ਆਉਂਦੀ, 80-80 ਸਾਲ ਦਾ ਕਦੇ ਵਾਲਾਂ 'ਚ ਛੱਲੀਆਂ ਪਾਉਂਦਾ ਉਹ, ਹੈ?
ਉਹਦੀ ਰੀਸ ਤੂੰ ਕੀ ਕਰ ਲੈਣੀ ਆ? ਉਹ ਦੁਨੀਆ ਨੂੰ ਤਾਰਨ ਵਾਲਾ, ਦੁਨੀਆ ਨੂੰ ਤਾਰਨ ਵਾਲਾ ਤੇ ਤੂੰ ਪਾਪੀ ਰੂਹ।
ਕੀ ਕਰਤਾ ਦੁਨੀਆ ਨੂੰ ਤਾਰਨ ਨੂੰ ਨੇ, ਹੈ? ਕਰਿਆ ਕੋਈ ਜੱਗ ਤੇ ਚੰਗਾ ਚੰਗਾ ਕੰਮ ਉਹਨੇ?
ਆਹੋ, ਕੀਤੇ ਆ। 17-17 ਕੁੜੀਆਂ ਦੇ ਵਿਆਹ ਕੀਤੇ ਆ, ਬੜੀਆਂ ਸੋਹਣੀਆਂ ਵਸਦੀਆਂ, ਜਿਨ੍ਹਾਂ ਨੂੰ ਜੱਗ ਮੂੰਹ ਨਹੀਂ ਸੀ ਲਾਉਂਦਾ, ਆਪਣੇ ਘਰਾਂ 'ਚ ਵਸਦੀਆਂ।
ਜਿਹੜੀਆਂ ਗੁਫਾ 'ਚ ਲਿਆ ਕੇ 17-17 ਸਾਲਾਂ ਕੁੜੀ ਦੇ ਡੋਬਤੀਆਂ ਉਹ, ਹੈ? ਹੁਣ ਜੱਗ ਉਹਨਾਂ ਨੂੰ ਮੂੰਹ ਨਹੀਂ ਲਾਉਂਦਾ ਹੈਗਾ।
ਖੂਨਦਾਨ ਕੈਂਪ ਲਵਾਏ ਹਰ ਸ਼ਹਿਰ ਵਿੱਚ, ਹਰ ਸ਼ਹਿਰ ਵਿੱਚ ਖੂਨਦਾਨ ਕੈਂਪ ਲੱਗਦੇ ਆ, ਦੇਖ ਲੈ।
ਜਿਹੜੇ ਖੂਨ ਕਰੇ ਨੇ ਉਹ ਨੇ, ਹੈ?
ਕਿਹੜੇ ਖੂਨ ਕੀਤੇ ਨੇ?
ਉਹ ਜਿਹੜਾ ਖੂਨ ਡੋਲ੍ਹਿਆ ਗੁਫਾ 'ਚ, ਉਹ ਨਹੀਂ ਦੀਂਹਦਾ ਤੁਹਾਨੂੰ?
ਆ ਦੇ, ਤੇ ਤੈਨੂੰ ਕਿ ਜਿੱਤ ਸਕਦਾ ਤੂੰ ਮੇਰੇ ਪਾਪਾ ਸਵਾਮੀ ਨਿਰਾਲਾ ਬਾਬਾ ਨੂੰ ਮਾੜਾ ਬਣਾਉਣਾ, ਤੂੰ ਬਣਾਈ ਚੱਲ।
ਤੇਰੀ ਦੇਊਂ ਭੈਣ ਦੇ ਡਾਂਗ ਪਾਪੇ ਦੇ ਤੇਰੀ ਦੇ, ਦੇਖਦੀ ਜਾ ਤੂੰ ਮੈਨੂੰ।
ਆਇਆ ਬਹੁਤ। ਤੂੰ ਤਾਂ ਮਾੜਾ ਬਣਾਉਣਾ, ਤੂੰ ਤਾਂ ਪਹਿਲੇ ਦਿਨ ਤੋਂ ਹੀ ਮਾੜਾ ਕਹਿੰਦਾ ਨਿਰਾਲੇ ਬਾਬੇ ਨੂੰ। ਪਰੇ ਹਟ, ਮੈਂ ਸੁੰਬਰਨਾ ਆ।
ਆ ਲਾਈਂ ਨੀ ਮਾੜਾ ਜਿਹਾ ਖੂੰਜੇ ਚ। ਆ ਦੀਂਹਦਾ ਨਹੀਂ ਮੈਨੂੰ ਤੇ ਖੂੰਜੇ ਦੇ ਧੌਲੇ ਦੀਂਹਦੇ ਨੇ ਮੈਨੂੰ।
ਆਪੇ ਹੀ ਲਾ ਲਾ।
ਓਏ ਲਾ ਦੇ ਬਚੜੀ, ਮਾਰ ਕੇ ਲਾ ਦੇ ਇੱਥੇ ਖੂੰਜੇ ਚ।
ਕਿੱਥੇ ਲਾਵਾਂ?
ਇੱਥੇ ਹੀ ਦੀਂਹਦਾ ਹੁੰਦਾ ਭੈਣ ਦਾ ਧੌਲੇ ਦਾ, ਇੱਥੇ ਹੀ ਪਤਾ ਲੱਗ ਜਾਂਦਾ ਹੁੰਦਾ।
ਅੱਤਾ ਨਾ ਕਿਉਂ ਧੌਲੇ ਲੁਕਾਉਣਾ ਇਹ ਤੂੰ? ਤੈਨੂੰ ਸ਼ਰਮ ਨਹੀਂ ਆਉਂਦੀ? ਲੈ।
ਓਏ ਸੋਹਣਾ ਲੱਗਦਾ ਬੰਦਾ, ਹੋਰ ਕੀ ਹੁੰਦਾ ਹੈ?
ਸੋਹਣਾ ਲੱਗਦਾ ਉੱਥੇ ਤੂੰ ਨੰਦਾਂ ਤੇ ਬੈਠਣਾ। ਲੈ, ਲੱਗ ਗਿਆ।
ਇੱਧਰ ਜੇ ਲਾ ਦੇ ਸਮਾਰ ਕੇ। ਖੂੰਜੇ ਚ ਲਾ ਦੇ ਮਾੜਾ ਜਿਹਾ।
ਲਾ ਦਿੰਦੀ।
ਧੌਲਿਆਂ ਦਾ ਖੂੰਜਿਆਂ 'ਚ ਹੀ ਪਤਾ ਲੱਗਦਾ ਹੁੰਦਾ।
ਲੱਗਦਾ ਉੱਥੇ। ਹੈ ਬੱਬੂ ਦੇ ਪਾਪੇ।
ਹਾਂ।
ਪਹਿਲਾਂ ਤਾਂ ਰਾਤੀਂ ਮੈਂ ਤੈਨੂੰ 1 ਵਜੇ ਠਾਉਣ ਲੱਗੀ ਸੀ। ਰਾਤ ਮੈਨੂੰ ਸੁਪਨਾ ਆਇਆ। ਤੈਨੂੰ ਪਤਾ ਤੇਰੀ ਮਾਂ, ਮੇਰੀ ਸੱਸ ਕੀ ਕਹਿੰਦੀ ਹੁੰਦੀ ਸੀ? ਵੀ ਜਿਹੜਾ 12 ਵਜੇ ਤੋਂ ਬਾਅਦ ਸੁਪਨਾ ਆਉਂਦਾ ਨਾ ਨਿਰਣੇ ਕਾਲਜੇ, ਉਹ ਸੱਚਾ ਹੁੰਦਾ।
ਤੂੰ ਕਹੇਂਗਾ ਵੀ ਸਰਜੀਤ ਕੌਰ ਕਹਿੰਦੀ ਆ, ਰਾਤੀ ਨਾ ਨਰਾਲਾ ਬਾਬਾ ਮੇਰੇ ਸੁਪਨੇ 'ਚ ਆਇਆ। ਜਾਂ ਸੁਪਨੇ 'ਚ ਅੱਠ ਘੋੜੇ ਪਿੱਛੇ, ਅੱਠ ਘੋੜੇ ਮੋਹਰੇ, ਚਿੱਟੇ ਦੁੱਧ ਰੰਗੇ, ਤੇ ਦੁੱਧ ਰੰਗਾ ਮੇਰਾ ਲਾਲ ਸੇਬ ਵਰਗਾ ਨਰਾਲਾ ਬਾਬਾ ਰੱਥ ਤੇ ਬੈਠਾ। ਜਦ ਬੈਠਾ ਸ਼ਾਂਤਮਈ ਐ ਬੈਠਾ ਜਿਵੇਂ ਜੰਗ ਲੜਨ ਚੱਲਾ ਹੁੰਦਾ। ਇਹ ਦੇਖ ਲਾ ਬਈ ਘੋੜੇ ਕਹਿਣ ਪਿਛਲੇ ਅਸੀਂ ਮੋਹਰੇ ਜਾਣਾ, ਮੋਹਰਲੇ ਕਹਿਣ ਅਸੀਂ ਮੋਹਰੇ ਜਾਣਾ। ਇਹ ਦੇਖ ਲਾ ਵੇ ਸਾਰੀ ਸੰਗਤ ਹੱਥ ਜੋੜ ਕੇ ਖੜੀ। ਨਰਾਲੇ ਬਾਬੇ ਨੇ ਐ ਉਂਗਲੀ ਖੜੀ ਕੀਤੀ। ਜਦ ਐ ਉਂਗਲੀ ਖੜੀ ਕੀਤੀ, ਐ ਚੱਕਰੀ ਘੁੰਮੀ, ਐ ਚੱਕਰੀ ਘੁੰਮੀ, ਘੋੜੇ ਉੱਥੇ ਹੀ ਸ਼ਾਂਤ।
ਮੇਰੇ ਸਾਲੇ ਦੀ ਕ੍ਰਿਸ਼ਨ ਭਗਵਾਨ ਦਾ ਕੈਲੰਡਰ ਦੇਖ ਕੇ ਸੁੱਤੀ ਦੀ ਰਾਤ ਆ, ਹੈਂ? ਕਿੱਥੇ ਮੇਰੇ ਸਾਲੇ ਦੀ ਜੱਗ ਨੂੰ ਤਾਰਨ ਵਾਲਾ ਕ੍ਰਿਸ਼ਨ ਭਗਵਾਨ, ਹੈਂ? ਕਿੱਥੇ ਆ ਤੇਰਾ ਮਲੰਗ ਬਲਾਤਕਾਰੀ ਬੰਦਾ, ਹੈਂ? ਨਰਾਲਾ ਤੇਰਾ ਕਿੱਥੇ ਰੀਸਾਂ ਕਰ ਲੂ ਉਹਦੀਆਂ ਕ੍ਰਿਸ਼ਨ ਭਗਵਾਨ ਦੀਆਂ?
ਮੇਰੀ ਗੱਲ ਸੁਣ ਲੈ, ਨਰਾਲਾ ਬਾਬਾ ਕਹਿੰਦਾ ਹੁੰਦਾ, "ਏਕ ਰੂਪ ਅਨੇਕ ਸਰੂਪ, ਹਰੇਕ ਰੂਪ ਮੇਂ ਮੇਰਾ ਹੀ ਰੂਪ।" ਹਰੇਕ ਰੂਪ ਨਰਾਲੇ ਬਾਬੇ ਤੇ ਭੋਪਾ ਸਵਾਮੀ ਦਾ ਆ।
ਤੇਰੀ ਭੈਣ ਦਾ, ਮੈਂ ਭੈਣ ਦੇ ਖਸਮ ਦੀ, ਮੇਰੇ ਸਾਲੇ ਦੀ ਉਹਦੇ ਗੁਣ ਗਾਈ ਜਾਊ, ਉਹਦੇ ਗੁਣ ਗਾਈ ਜਾਊ।
ਤੂੰ ਨਹੀਂ ਕੁਛ ਵੀ ਮੰਨਣਾ ਇੱਥੇ ਮੇਰਾ ਸੱਚ। ਦੁਨੀਆ ਨੂੰ ਤਾਰਨ ਵਾਲੇ ਦੇ ਮੈਂ ਲੜ ਲੱਗੀ ਹੋਈ ਆ। ਮੈਂ ਕਿਹਾ ਤੈਨੂੰ ਕੋਈ ਮਾੜੀ ਮੋਟੀ ਚੰਗੀ ਗੱਲ ਦੱਸ, ਮੈਂ ਤੇਰੇ ਵੀ ਬੇੜੇ ਪਾਰੇ ਹੋ ਜਾਣ
ਤੇਰੇ ਬਾਪ ਨੇ ਮੇਰੇ ਲੜ ਲਾਈ ਤੀ, ਹੈਂ? ਮੰਨੀ ਆ ਮੇਰੀ ਗੱਲ ਕੋਈ? ਮੈਂ ਤਾਂ ਸੁੱਕਾ ਪੁੱਕਾ ਲੜ ਲਾਤੀ ਗਾਹਾਂ ਭੈਣ ਦੇ ਖਸਮ, ਕੰਮ ਤਾਂ ਤੇਰਾ ਉੱਥੇ ਚੱਲਦਾ ਭਾਈ, ਹੈਂ?
ਕਾਹਨੂੰ ਭੌਂਕੀ ਜਾਂਦਾ?
ਫਿਰ ਕਹਿਣਗੇ ਪੂਰਾ ਗਲਤ ਬੋਲਦਾ, ਪੂਰਾ ਬੋਲੇ ਨਾ ਗਲਤ, ਹੋਰ ਕੀ ਕਰੇ ਫਿਰ?
ਜਾ ਤੂੰ ਜਾ ਕੇ ਰਿਸ਼ਤਾ ਕਰਾ ਦੇ। ਆ ਰੋਟੀ ਦੀ ਬੁਰਕੀ ਬਣੀ ਪਈ ਆ।
ਮੈਂ ਤਾਂ ਰਿਸ਼ਤਾ ਕਰਾਉਣ ਦਾ ਪਹਿਲਾਂ ਗੱਲ ਕਰੀ ਆ, ਮੈਂ ਕਿਹਾ ਭਾਈ ਨਾ ਤੁਸੀਂ ਡੇਰੇ ਡੱਪੇ ਨੂੰ ਮੰਨੋ ਨਾ ਇਹ ਮੰਨਦੇ ਨੇ। ਸਿੱਧਰੇ ਪੁੱਧਰੇ ਉਹ ਵੀ ਪੇਗੜੀ ਲਾਉਂਦੇ ਨੇ, ਉਹ ਵੀ ਲਾਉਂਦੇ ਨੇ।
ਤੂੰ ਬੋਲੀ ਚੱਲ, ਤੈਨੂੰ ਤਾਂ ਪੈਗ ਵਾਲੇ ਚੰਗੇ ਲੱਗਦੇ ਆ।
ਮੇਰੇ ਸਾਲੇ ਦੀ ਤੜਕੇ ਈ ਲੱਗ ਜੂ ਚਬਰ ਚਬਰ ਬੋਲਣ, ਨਰਾਲਾ ਭੋਪਾ। ਭੈਣ ਦਾ ਟੋਪਾ ਖਾਵੀ।
ਏਕ ਰੂਪ ਅਨੇਕ ਰੂਪ, ਏਕ ਰੂਪ ਮੈਂ ਤੇਰਾ ਹੀ।
ਕਿੰਨਾ ਟਾਈਮ ਲਾਊਗਾ ਨੀ ਚੜ੍ਹਨ ਨੂੰ ਰੰਗ ਜਾ ਇਹ?
20 ਕੁ ਮਿੰਟ ਲਾ ਲਈਂ।
ਤੂੰ ਤਾਂ ਘੰਟਾ ਵੀ ਨਹੀਂ ਹੁੰਦੀ ਕੰਜਰ ਦੀ ਏ।
ਉਹ ਪੁਸ਼ਪਾ ਮਹਿੰਦੀ ਹੁੰਦੀ ਆ।
ਆ ਤੀਵੀਂ ਜੀ ਤਾਂ ਇਹਤੇ ਵੀ ਛਪੀ ਹੋਈ ਐ, ਆਹੀ ਐ।
ਆਹੋ, ਇਹ ਕਾਲੀ ਆ ਪੁਸ਼ਪਾ, ਮੇਰੀ ਲਾਲ ਹੁੰਦੀ ਆ।
ਆਹ ਜਨਾਨੀ ਸੋਹਣੀ ਛਾਪ ਰੱਖੀ ਆ ਉਹ ਫੋਟੋ ਤੇ।
ਜਨਾਨੀਆਂ ਹੀ ਦੇਖਦਾ।
ਆ ਚੱਕ ਦੇ ਨੀ ਕੌਲੀ ਜੀ ਧੋ ਦੇ।
ਇਹ ਤੁਹਾਨੂੰ ਸੰਕੇਤਿਕ ਤਸਵੀਰਾਂ ਨੇ, ਇਸੇ ਤਰੀਕੇ ਦਾ C-17 global master ਜਹਾਜ਼ ਹੈ। ਹਾਲਾਂਕਿ
ਰੋਟੀ ਖਾ ਲੈ।
ਹਾਂ, ਖਬਰ ਤਾਂ ਦੇਖ ਲੈ, ਅਮਰੀਕਾ ਨੇ ਬੰਦਾ ਵਾਪਸ ਭੇਜਤਾ ਉਰੇ।
ਉਹ ਫੇਰ ਸੁਣ ਲਈ ਖਬਰਾਂ, ਸਾਰਾ ਦਿਨ ਟੀਵੀ ਮੂਹਰੇ ਮੂੰਹ ਚੱਕੀ ਬੈਠਾ ਰਹਿਣਾ। ਖਾ ਲੈ।
ਬੰਦਾ ਅਮਰੀਕਾ ਨੇ।
ਬੰਦ ਹੀ ਨਹੀਂ ਕਰਦਾ ਇਹਨੂੰ ਸਾਰਾ ਦਿਨ। ਖਾ ਲੈ ਰੋਟੀ।
ਜਿਨ੍ਹਾਂ ਨੂੰ ਚਿੱਟ ਫੰਡ ਦੇ ਨਾਮ ਤੇ ਲੱਖਾਂ ਦਾ ਚੂਨਾ ਲਗਾਇਆ ਗਿਆ। ਲਹਿਰਾਗਾਗਾ ਤੇ ਆਲੇ ਦੁਆਲੇ ਦੇ ਇਲਾਕਿਆਂ ਦੇ ਲੋਕਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਇਹ ਸੋਚ ਕੇ ਚਿੱਟ ਫੰਡ ਕੰਪਨੀਆਂ ਦੇ ਵਿੱਚ ਲਗਾਈ ਸੀ ਕਿ ਉਹਨਾਂ ਨੂੰ ਚੰਗਾ ਚੋਖਾ ਮੁਨਾਫਾ ਹੋਵੇ।